ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਸਾਰੇ? ਠੀਕ ਹੋ ਸੱਜਣੋ? ਅੱਜ ਦਿਨ ਬੁੱਧਵਾਰ ਛੱਬੀ ਨਵੰਬਰ, ਸਵੇਰ ਦਾ ਤਕਰੀਬਨ ਅੱਠ ਕੁ ਵੱਜ ਚੁੱਕੇ ਆ। ਆਪਾਂ ਆਪਣੇ ਕਿਚਨ ਗਾਰਡਨ ਦੇ ਵਿੱਚ ਆ। ਦੋਸਤੋ, ਅੱਜ ਗੱਲ ਕਰਦੇ ਆ ਆਪਾਂ ਰਸਾਇਣਿਕ ਖੇਤੀ ਦੀ। ਹਰੀ ਕ੍ਰਾਂਤੀ ਜਦੋਂ ਆਈ ਸੀ ਤਾਂ ਲੋੜ ਸੀ ਉਦੋਂ ਵੱਧ ਉਤਪਾਦਨ ਕਰਨੇ ਦੀ, ਕਿਉਂਕਿ ਜਨਸੰਖਿਆ ਜਿਵੇਂ ਵੱਧ ਰਹੀ ਆ ਓਨਾ ਭੋਜਨ ਵੀ ਵਧਣਾ ਸੀ। ਪਰ ਉਹਦੀ ਵਜ੍ਹਾ ਨਾਲ ਆਪਾਂ ਆਪਣੇ ਲਾਲਚ ਦੀ ਖਾਤਰ ਰਸਾਇਣਿਕ ਖਾਦਾਂ ਦੀ ਵਰਤੋਂ ਵਧਾਉਣ ਦੇ ਚੱਕਰ ਦੇ ਵਿੱਚ ਆਪਾਂ ਉਤਪਾਦਨ ਤਾਂ ਵਧਿਆ, ਪਰ ਜਿਹੜੀ ਕੁਆਲਿਟੀ ਸੀ ਉਹ ਘਟੀ ਅਤੇ ਨਾਲ ਨਾਲ ਜ਼ਮੀਨ ਦੇ ਵਿੱਚੋਂ ਜਿਹੜੇ ਬੈਕਟੀਰੀਆ ਸੀ ਸਾਡੇ ਉਹ ਵੀ ਘਟਾ ਲਏ। ਹੁਣ ਜਿਹਦੇ ਕਰਕੇ ਸਾਨੂੰ ਜਿੱਦਾਂ ਪਹਿਲਾਂ ਥੋੜ੍ਹੀ ਖਾਦ ਨਾਲ ਵੀ ਵਧੀਆ ਫਸਲ ਹੁੰਦੀ ਸੀ, ਹੁਣ ਖਾਦ ਦੀ ਮਾਤਰਾ ਬਹੁਤ ਜ਼ਿਆਦਾ ਵੱਧ ਗਈ ਆ। ਉਹਦੇ ਲਈ ਸ਼ਾਇਦ ਮੈਨੂੰ ਦੱਸਣ ਦੀ ਲੋੜ ਨਹੀਂ ਹੈ, ਸਾਨੂੰ ਸਾਰਿਆਂ ਨੂੰ ਪਤਾ ਹੈ। ਹੁਣ ਕਈ ਵਾਰ ਤਾਂ ਇੱਥੇ ਵੀ ਕਹਿੰਦੇ ਆ ਕਿ ਖਾਦ ਤੋਂ ਬਗੈਰ ਤਾਂ ਫਸਲ ਹੁੰਦੀ ਹੀ ਨਹੀਂ ਹੈ। ਮੈਂ ਸਹਿਮਤ ਹਾਂ, ਕਿਉਂਕਿ ਜਦੋਂ ਜ਼ਮੀਨ ਦੇ ਵਿੱਚੋਂ ਵਰਤਾਵੇ ਜਿਹੜੇ ਆ, ਵਰਤਾਵੇ ਮੈਂ ਕਿਹਨਾਂ ਨੂੰ ਕਹਿੰਦਾ, ਬੈਕਟੀਰੀਆ ਅਤੇ ਜਿਹੜੇ ਸਾਡੇ ਗੁੱਡ ਬੈਕਟੀਰੀਆ, ਗੁੱਡ ਫੰਗਸ ਆ, ਉਹ ਅਸੀਂ ਖਤਮ ਕਰ ਲਈ ਆ, ਤਾਂ ਇਹ ਜਿਹੜੀਆਂ ਖਾਦਾਂ ਅਸੀਂ ਪਾਉਂਦੇ ਆ ਉਹਨਾਂ ਨੂੰ ਪੌਦਿਆਂ ਤੱਕ ਜਿਹੜਾ ਲੈ ਕੇ ਜਾਣਾ ਹੈ, ਖੁਰਾਕ ਨੂੰ ਜੜ੍ਹਾਂ ਨੂੰ ਸੋਲੀਬਲ ਫਾਰਮ 'ਚ ਲੈ ਕੇ ਜਾਣਾ ਹੈ, ਉਹ ਅਸੀਂ ਮਾਤਰਾ ਘਟਾ ਦਿੱਤੀ ਆ। ਉਹਦਾ ਹੱਲ ਕੀ ਆ ਕਿ ਅਸੀਂ ਜੈਵਿਕ ਮਾਦਾ ਭਾਵੇਂ ਜਿੰਨਾ ਮਰਜ਼ੀ ਹੋਰ ਵਧਾ ਲਈਏ, ਪਰ ਜੇ ਜਦੋਂ ਤੱਕ ਬੈਕਟੀਰੀਆ ਦੀ ਸੰਖਿਆ ਨਹੀਂ ਵਧਾਉਂਦੇ ਉਦੋਂ ਤੱਕ ਸਾਨੂੰ ਬਹੁਤ ਮੁਸ਼ਕਲ ਆਏਗੀ। ਸੋ ਉਹਦੇ ਲਈ ਆਪਾਂ ਕੀ ਹੱਲ ਕੀਤਾ ਕਿ ਆਪਾਂ ਜਿਹੜੀ ਵਰਮੀ ਕੰਪੋਸਟ ਤਿਆਰ ਕਰਦੇ ਹਾਂ ਉਹਦੇ ਵਿੱਚ ਵੱਖਰੇ ਵੱਖਰੇ ਤਰ੍ਹਾਂ ਦੇ ਬੈਕਟੀਰੀਆ ਅਕੋਰਡਿੰਗ ਟੂ ਨੀਡ, ਜਿੱਦਾਂ ਦੀ ਸਾਡੇ ਕਿਸਾਨ ਭਰਾਵਾਂ ਨੂੰ ਜਾਂ ਕਿਸੇ ਨੂੰ ਕਿਚਨ ਗਾਰਡਨ ਗਮਲਿਆਂ ਨੂੰ ਲੋੜ ਆ, ਉਹਦੇ ਅਕੋਰਡਿੰਗਲੀ ਅਸੀਂ ਬੈਕਟੀਰੀਆ ਮਿਕਸ ਕਰਕੇ ਦਿੰਦੇ, ਜਿਹਦਾ ਕੋਈ ਐਕਸਟਰਾ ਚਾਰਜ ਅਸੀਂ ਨਹੀਂ ਲੈਂਦੇ ਹਾਂ। ਨੋਰਮਲ ਵਰਮੀ ਕੰਪੋਸਟ ਦੀ ਰੇਟ ਦੇ ਉੱਤੇ, ਜੋ ਰੇਟ ਹੈਗਾ ਉਹਦੇ ਉੱਤੇ ਅਸੀਂ ਵਰਮੀ ਕੰਪੋਸਟ ਦੇ ਵਿੱਚ ਬੈਕਟੀਰੀਆ ਮਿਕਸ ਕਰਕੇ ਦਿੰਦੇ ਹਾਂ। ਜਿੱਦਾਂ ਕਿ ਆਪਾਂ ਸ਼ਾਇਦ ਜਾਣਦੇ ਹਾਂ, ਬਹੁਤ ਸਾਰੇ ਸੱਜਣ ਜਾਣਦੇ ਆ ਕਿ ਕੰਸੋਰਸ਼ੀਅਮ ਜਿਹੜਾ ਬੈਕਟੀਰੀਆ ਉਹ ਨਾਈਟ੍ਰੋਜਨ ਦਾ ਇੱਕ ਅੱਛਾ ਸਰੋਤ ਆ। ਜ਼ਮੀਨ ਦੇ ਵਿੱਚੋਂ, ਹਵਾ ਦੇ ਵਿੱਚੋਂ ਅਜੋਟਾਬੈਕਟਰ ਜਿਹੜਾ, ਰਾਈਜ਼ੋਬੀਅਮ, ਇਹ ਜਿਹੜੇ ਬੈਕਟੀਰੀਆ ਇਹ ਸਾਡੀ ਜ਼ਮੀਨ ਦੇ ਵਿੱਚ ਜਿਹੜੇ ਸਾਡੇ ਪਲਾਂਟ ਆ ਉਹਨਾਂ ਨੂੰ ਨਾਈਟ੍ਰੋਜਨ ਦੀ ਮਾਤਰਾ ਪ੍ਰੋਵਾਈਡ ਕਰਾਉਂਦੇ, ਜਿਹਦੇ ਨਾਲ ਉਹਨਾਂ ਦੀ ਗਰੋਥ ਵੀ ਵਧੀਆ ਹੁੰਦੀ, ਰੰਗ ਢੰਗ ਵੀ ਵਧੀਆ ਹੁੰਦੀ ਆ। ਸੋ ਆਹ ਜਿਹੜੀ ਵਰਮੀ ਕੰਪੋਸਟ ਅਸੀਂ ਇੱਥੇ ਵਿਛਾਈ ਹੋਈ ਆ, ਅੱਜ ਇਹਦੇ ਉੱਤੇ ਕੰਸੋਰਸ਼ੀਅਮ ਜਿਹੜਾ ਬੈਕਟੀਰੀਆ ਦੀ ਜਿਹਦੀ ਸਾਨੂੰ ਡਿਮਾਂਡ ਆਈ ਹੋਈ ਆ, ਜਿਨ੍ਹਾਂ ਨੇ ਕਣਕ ਬੀਜੀ ਹੋਈ ਆ, ਉਹ ਆ ਇਫਕੋ ਦਾ ਹੈਗਾ ਕੰਸੋਰਟੀਆ।
ਇਹ ਵੀ ਅਸੀਂ ਵਰਤਦੇ ਹਾਂ। ਇੱਕ ਐਨ ਪੀ ਕੇ ਕੰਸੋਰਟੀਆ ਆਉਂਦਾ, ਉਹ ਵੀ ਅਸੀਂ ਵਰਤਦੇ ਹਾਂ। ਇਹ ਅਸੀਂ ਮਿਕਸ ਕਰਕੇ ਫਿਰ ਇਹਨੂੰ ਥੋੜ੍ਹੇ ਸਮੇਂ ਲਈ ਛਾਂਦਾਰ ਰੱਖਦੇ ਹਾਂ, ਢੱਕ ਕੇ ਰੱਖਦੇ ਹਾਂ, ਫਿਰ ਪੈਕ ਕਰਕੇ ਦਿੰਦੇ ਹਾਂ ਤਾਂ ਕਿ ਜ਼ਮੀਨ ਦੇ ਵਿੱਚ ਜਾ ਕੇ ਇਹ ਆਪਣਾ ਕੰਮ ਕਰੇ। ਕਣਕ ਲਈ ਜਿਨ੍ਹਾਂ ਨੇ ਬਿਜਾਈ ਕਰ ਚੁੱਕੇ ਆ, ਉਹਨਾਂ ਨੇ ਪਹਿਲਾ ਪਾਣੀ ਲਾਉਣਾ ਹੈ ਅਤੇ ਪਾਣੀ ਦੇ ਮੋਹਰੇ ਮੋਹਰੇ ਅਗਰ ਇਹਦਾ ਛੱਟਾ ਮਾਰ ਕੇ ਮਗਰ ਪਾਣੀ ਲਾ ਦਿੱਤਾ ਜਾਵੇ ਤਾਂ ਵੀ ਰਿਜ਼ਲਟ ਇਹਦੇ ਬੜੇ ਜ਼ਬਰਦਸਤ ਆਉਣਗੇ ਅਤੇ ਯੂਰੀਆ ਦੀ ਮਾਤਰਾ ਥੋੜ੍ਹੀ ਘਟਾ ਵੀ ਸਕਦੇ ਆ। ਸਾਰੀ ਜ਼ਮੀਨ 'ਤੇ ਨਾ ਕੀਤਾ ਜਾਵੇ, ਪਰ ਜਿੰਨੀ ਕੁ ਫਸਲ ਪਹਿਲਾਂ ਆਪਣੇ ਘਰ ਲਈ ਵਰਤਣੀ ਆ, ਆਪਣੇ ਪਸ਼ੂਆਂ ਲਈ ਤੂੜੀ ਰੱਖਣੀ ਆ ਅਤੇ ਆਪਣੇ ਘਰ ਲਈ ਕਣਕ ਆ, ਕਿੱਲਾ ਖੰਡ ਚਾਰ ਕਨਾਲਾਂ 'ਤੇ ਟਰਾਇਲ ਜ਼ਰੂਰ ਕੀਤਾ ਜਾਵੇ। ਤਕਰੀਬਨ ਇੱਕ ਕੁਆਂਟਲ ਜਿਹੜੀ ਖਾਦ ਹੈ ਉਹ ਅਸੀਂ ਕਣਕ ਲਈ ਪਾ ਸਕਦੇ ਹਾਂ ਅਤੇ ਰੇਟ ਬੜਾ ਸਾਡਾ ਜੋ ਵਰਮੀ ਕੰਪੋਸਟ ਦਾ ਰੇਟ ਚੱਲਦਾ ਹੈ, ਉਹਦੇ ਉੱਤੇ ਅਸੀਂ ਜਿਹੜਾ ਕਿਸਾਨ ਭਰਾਵਾਂ ਲਈ ਦਸ ਰੁਪਏ ਰੇਟ ਰੱਖਿਆ ਹੋਇਆ ਹੈ। ਵੈਸੇ ਬੈਕਟੀਰੀਆ ਵਾਲੀ ਜਿਹੜੀ ਖਾਦ ਆ, ਮਿਹਨਤ ਬਹੁਤ ਹੋ ਜਾਂਦੀ ਆ, ਉਹ ਅਸੀਂ ਬਾਰਾਂ ਰੁਪਏ ਦਿੰਦੇ ਹਾਂ, ਕਿਸਾਨ ਭਰਾਵਾਂ ਨੂੰ ਦੋ ਰੁਪਏ ਹੋਰ ਰਿਆਇਤ ਆ। ਜੇ ਨੋਰਮਲ ਵਰਮੀ ਕੰਪੋਸਟ ਲੈਣੀ ਆ, ਉਹ ਅਸੀਂ ਅੱਠ ਰੁਪਏ ਦਿੰਦੇ ਹਾਂ। ਸੋ ਇਹ ਟੋਟਲੀ ਗਊਸ਼ਾਲਾ ਚੰਦਪੁਰ ਰੁੜਕੀ ਤੋਂ ਅਸੀਂ ਲੈ ਕੇ ਆਉਂਦੇ ਹਾਂ ਗੋਹਾ, ਫਿਰ ਉਹਨੂੰ ਗੋਹੇ ਨੂੰ ਠੰਡਾ ਕਰਦੇ ਹਾਂ, ਫਿਰ ਉਹ 'ਚ ਬੈਕਟੀਰੀਆ ਪਾ ਕੇ ਅਸੀਂ ਲਗਾਤਾਰ ਇਹ ਜਿਹੜੀ ਆ ਇਹ ਅਸੀਂ ਤਿਆਰ ਕਰਕੇ ਦਿੰਦੇ ਹਾਂ ਗੜੋਇਆਂ ਵਾਲੀ ਖਾਦ ਨੂੰ। ਤਿੰਨ ਚਾਰ ਮਹੀਨੇ ਸਾਡਾ ਪ੍ਰੋਸੈਸ ਲੱਗ ਜਾਂਦਾ। ਸੋ ਜਿਨ੍ਹਾਂ ਨੂੰ ਇਹ ਚਾਹੀਦੀ ਆ, ਉਹ ਵੀ ਕਾਲ ਕਰ ਸਕਦੇ ਆ ਸੱਤਰ ਜ਼ੀਰੋ ਚੁਰਾਨਵੇਂ ਪੰਜਾਹ ਦੋ ਪੰਦਰਾਂ 'ਤੇ। ਅਤੇ ਦੂਜੀ ਗੱਲ ਹੋਰ ਆ, ਅਗਰ ਅਸੀਂ ਵਾਕਈ ਚਾਹੁੰਦੇ ਹਾਂ ਕਿ ਸਾਡਾ ਭੋਜਨ ਸ਼ੁੱਧ ਹੋਵੇ, ਸਾਡਾ ਤੰਦਰੁਸਤ ਸਮਾਜ ਹੋਵੇ, ਤਾਂ ਭੋਜਨ ਜਿਹੜਾ ਤਿਆਰ ਕਰਨ ਵਾਸਤੇ ਇੱਦਾਂ ਦੇ ਉਪਰਾਲਿਆਂ ਨੂੰ ਜ਼ਰੂਰ ਸ਼ੇਅਰ ਕਰ ਦਿਆ ਕਰੋ ਤਾਂ ਕਿ ਕਿਸੇ ਦਾ ਭਲਾ ਹੋ ਜਾਵੇ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਹਰ ਘਰ ਦੇ ਵਿੱਚ ਅਗਰ ਦਵਾਈਆਂ ਹੈਗੀਆਂ, ਉਹਦਾ ਕਾਰਨ ਕੀ ਆ ਕਿ ਸਾਡੇ ਸਰੀਰ ਦੇ ਵਿੱਚ ਇਮਿਊਨ ਸਿਸਟਮ ਘੱਟ ਚੁੱਕਾ ਹੈ। ਉਹਨੂੰ ਵਧਾਉਣ ਲਈ ਸਾਡੀ ਜਿਹੜੀ ਖੁਰਾਕ ਹੈ ਉਹ ਸਹੀ ਹੋਣੀ ਬਹੁਤ ਜ਼ਰੂਰੀ ਹੈ। ਜੇ ਸਾਡੀ ਗੱਡੀਆਂ ਲਈ ਤੇਲ ਵਧੀਆ ਚਾਹੀਦਾ, ਸਾਡੀ ਬਾਈਕ ਲਈ ਤੇਲ ਵਧੀਆ ਚਾਹੀਦਾ, ਤਾਂ ਸਾਡੀ ਖੁਰਾਕ ਕਿਉਂ ਵਧੀਆ ਨਹੀਂ ਹੋਣੀ ਚਾਹੀਦੀ? ਦੋਸਤੋ, ਅਸੀਂ ਵੱਖਰੇ ਵੱਖਰੇ ਬੈਕਟੀਰੀਆ ਮਿਕਸ ਕਰਦੇ ਹਾਂ ਤਾਂ ਕਰਦੇ ਹਾਂ ਤਾਂ ਕਿ ਇਹ ਖਾਦ ਜ਼ਮੀਨ ਦੇ ਵਿੱਚ ਜਾ ਕੇ ਪੌਦਿਆਂ ਨੂੰ ਪੂਰੀ ਤਰ੍ਹਾਂ ਨਾਲ ਮਿਲ ਜਾਵੇ ਅਤੇ ਪੌਦੇ ਜਿਹੜੇ ਸਾਡੇ ਉਹਨਾਂ ਦੇ ਵਿੱਚ ਇਮਿਊਨ ਸਿਸਟਮ ਜਿਹੜਾ ਪੌਦਿਆਂ ਦਾ ਵੀ ਹੈ, ਬਿਮਾਰੀਆਂ ਨਾਲ ਲੜਨੇ ਦੀ ਸਮਰੱਥਾ, ਗਰੋਥ, ਫਲ ਦੀ ਕੁਆਲਿਟੀ ਉਹ ਵਧੀਆ ਬਣੇ। ਸੋ ਜਿਹੜੇ ਪੀ ਐਚ ਲੈਵਲ ਦੀ ਆਉਂਦੀ ਆ ਪ੍ਰੋਬਲਮ ਜ਼ਮੀਨ ਦੀ, ਉਹਨੂੰ ਮੇਨਟੇਨ ਕਰਨ ਵਾਸਤੇ, ਫਸਲਾਂ ਦੀ ਗਰੋਥ ਵਾਸਤੇ ਚਾਲੀ ਤੋਂ ਉੱਪਰ ਬੈਕਟੀਰੀਆ ਪ੍ਰੀਮੀਅਮ ਦੇ ਵਿੱਚ ਆ, ਜਿਹੜੇ ਕਿ ਅਸੀਂ ਇੱਥੇ ਤਿਆਰ ਕਰਕੇ ਇਹ ਮਿਕਸ ਕਰਦੇ ਹਾਂ ਅਤੇ ਇਹਨੂੰ ਵੀ ਇੱਕੀ ਦਿਨ ਤੋਂ ਉੱਪਰ ਸਮਾਂ ਲੱਗਦਾ ਹੈ। ਹੁਣ ਆਹ ਖਤਮ ਹੋਣ ਵਾਲਾ, ਹੋਰ ਢੋਲ ਤਿਆਰ ਕਰਾਂਗੇ। ਸੋ ਦੋਸਤੋ, ਇਹ ਸਾਰੀ ਮਿਹਨਤ ਇਸ ਕਰਕੇ ਆ ਕਿ ਜ਼ਮੀਨ ਦੇ ਵਿੱਚ ਜਿਹੜੇ ਸਾਡੇ ਵਰਤਾਵੇ ਆ, ਉਹ ਵਧਣ। ਵਰਤਾਵੇ ਕੌਣ ਨੇ? ਜੋ ਬੈਕਟੀਰੀਆ ਨੇ ਗੁੱਡ, ਜਿਨ੍ਹਾਂ ਦਾ ਆਪਣਾ ਕੰਮ ਪੌਦਿਆਂ ਤੱਕ, ਜੜ੍ਹਾਂ ਤੱਕ ਇਹ ਸੂਖਮ ਜੀਵ ਜਿਹੜੇ ਆ ਉਹ ਕੰਮ ਕਰਦੇ ਆ ਪੌਦਿਆਂ ਤੱਕ ਖੁਰਾਕ ਨੂੰ ਪਹੁੰਚਾਉਣ ਦਾ। ਸੋ ਚੰਗੀ ਲੱਗੇ ਤਾਂ ਜ਼ਰੂਰ ਸ਼ੇਅਰ ਕਰ ਦਿਆ ਕਰੋ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।